ਕਿਹੜੇ ਐਮਐਲਏ ਨੇ ਜੀ? ਕਿਹੜੇ ਐਮਐਲਏ ਨੇ? ਤੇ ਆਮ ਲੋਕਾਂ ਨਾਲ ਜਾਣ ਜੀ ਇਹ। ਐਮਐਲਏ ਸਾਹਿਬ ਨੂੰ ਰਸਤਾ ਦਿੱਤਾ ਜਾਊਗਾ। ਸਰ, ਆਮ ਲੋਕ ਵੀ ਤਾਂ ਇੱਧਰੋਂ ਜਾ ਰਹੇ, ਤੁਸੀਂ ਵੀ ਇੱਧਰੋਂ ਚੱਲ ਜਾਓ। ਐਮਐਲਏ ਸਾਹਿਬ, ਐਮਐਲਏ ਸਾਹਿਬ, ਆਮ ਲੋਕ ਉੱਧਰੋਂ ਜਾ ਰਹੇ, ਤੁਸੀਂ ਕਿਉਂ ਨਹੀਂ ਜਾ ਰਹੇ ਹੈਗੇ ਉੱਧਰੋਂ?
ਮੈਨੂੰ ਤਾਂ ਪਤਾ ਹੀ ਨਹੀਂਗਾ ਕੀ ਗੱਲ ਹੈ।
ਮੁੱਖ ਮੰਤਰੀ ਸਾਹਿਬ, ਤੁਹਾਡੀ ਸਰਕਾਰ ਦੇ ਆਏ ਨੇ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਇੱਥੇ।
ਗੱਲ ਕਹਿਣੀ ਆ ਪਰ ਘੁਮਾ ਕੇ ਕਹਿਣੀ ਆ।
ਨਹੀਂ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਕਮਾਲ ਕੇ ਕੋਈ ਹੋਰ ਕੰਮ ਕਰ ਲਓ ਵੀਰੇ।
ਹੋਰ ਕੰਮ ਇਹੀ ਕਰਨਾ ਜੀ ਲੋਕਾਂ ਕਰਨਾ ਜੀ।
ਵੈਲਡਿੰਗ ਵੁਲਡਿੰਗ ਕਰ ਲਓ, ਵੈਲਡਿੰਗ ਵੁਲਡਿੰਗ ਕਰ ਲਓ, ਵੈਲਡਿੰਗ ਵੁਲਡਿੰਗ ਕਰ ਲਓ।
ਤਾਂ ਐਂਬੂਲੈਂਸ ਜਿਹੜੀ ਆ ਜਾਮ 'ਚ ਫਸੀ ਆ ਰਹੀ ਹੈ। ਤਾਂ ਐਂਬੂਲੈਂਸ ਤੁਸੀਂ ਦੇਖ ਸਕਦੇ ਹੋ ਜਾਮ 'ਚ ਫਸੀ ਹੈ। ਵੀਰੇ, ਲੱਗੀ ਤਾਂ ਨਹੀਂ? ਲੱਗੀ ਤਾਂ ਨਹੀਂ? ਦਿਖਾਈ ਵੀਰੇ, ਗਰਦਨ ਦੇਖ, ਗਰਦਨ, ਗਰਦਨ, ਗਰਦਨ ਦੇਖਾ।
ਬਚ ਗਿਆ।
ਬਾਈ, ਕਸੂਰ ਇਹਨਾਂ ਦਾ ਨਹੀਂ ਹੈਗਾ, ਤੁਹਾਨੂੰ ਥੋੜਾ ਪਤਾ ਵੀ ਇੱਥੇ ਮੁੱਖ ਮੰਤਰੀ ਆਇਆ ਹੋਇਆ ਵਾ। ਤਾਂ ਦੇਖੋ ਆਹ ਹਾਲਾਤ ਨੇ, ਰੱਸੀ ਹੁਣ ਟੁੱਟ ਗਈ ਇੱਥੇ। ਬਾਈ ਨੂੰ ਪਤਾ ਨਹੀਂ ਸੀਗਾ, ਇੱਕਦਮ ਰੱਸੀ 'ਚ ਬਹੁਤ ਵੱਡਾ ਬਚਾਅ ਹੋ ਗਿਆ ਕਿਉਂਕਿ ਵੀਰ ਦੇ ਹੈਲਮਟ ਪਾਇਆ ਹੋਇਆ ਸੀ। 4.5 ਕਿਲੋਮੀਟਰ ਤੋਂ ਵੱਧ ਦਾ ਇੱਥੇ ਰਸਤਾ ਹੈਗਾ ਵਾ, ਉਸ ਤੋਂ ਪਹਿਲਾਂ ਇੱਥੇ ਪੁਲ ਬੰਦ ਕਰਤਾ ਇਹਨਾਂ ਨੇ। ਸਾਰੀ ਥੱਲੇ ਟ੍ਰੈਫਿਕ ਹੈ, ਤੁਹਾਨੂੰ ਹਾਲਾਤ ਦਿਖਾਉਂਦੇ ਆ ਕੀ ਟ੍ਰੈਫਿਕ ਦੇ ਨੇ ਥੱਲੇ। ਸਾਰਾ ਥੱਲੇ ਜਾਮ ਲੱਗਿਆ ਪਿਆ, ਲੋਕ ਜਾਣ ਨੂੰ ਪਰੇਸ਼ਾਨ ਖੜੇ ਨੇ। ਮੇਨ ਮੁੱਲਾਪੁਰ ਚੌਂਕ ਹੈ। ਤੇ ਕਹਿੰਦੇ ਸੀ ਆਮ ਆਦਮੀ ਆ।
ਆਮ ਆਦਮੀ ਕਾਹਨੂੰ ਨੇ ਜੇ ਗੱਲਾਂ ਹੀ ਨੇ, ਗੱਲਾਂ 'ਚ ਆਮ ਆਦਮੀ ਨੇ। ਅਸੀਂ ਤਾਂ ਜ਼ਮੀਨਾਂ ਬਚਾਉਂਦੇ ਫਿਰਦੇ ਆ।
ਜੀ ਜੀ।
ਹਾਂਜੀ, ਇਹਨਾਂ ਤੋਂ ਬਚ ਜਾਣ ਜੇ ਅਸੀਂ ਤਾਂ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਤਾਂ ਪਤਾ ਹੀ ਹੈ।
ਵੀਰ, ਲੱਗੀ ਤਾਂ ਨਹੀਂ? ਹੈਲਮਟ ਕਰਕੇ ਬਚਾਅ ਹੋ ਗਿਆ ਬਾਈ ਤੇਰਾ, ਹੈਲਮਟ ਕਰਕੇ ਬਚਾਅ ਹੋ ਗਿਆ, ਲੱਗੀ ਤਾਂ ਨਹੀਂ?
ਏਦਾਂ ਕਿੱਦਾਂ ਜਾਏਗੀ?
ਹਾਂ
ਈ ਕਲਾਸ ਨਵੀਂ ਗੱਡੀ ਹੈ, ਖੱਡਿਆਂ ਚੋਂ ਕਿੱਦਾਂ ਲੈ ਕੇ ਜਾਈਏ?
ਜੀ। ਕਿਹੜੀ ਜਗ੍ਹਾ ਤੁਸੀਂ ਭਾਜੀ ਆਏ ਹੋ?
ਅਸੀਂ ਦਿੱਲੀਓਂ ਆਏ ਹਾਂ।
ਦਿੱਲੀੋਂ ਆਏ ਹੋ।
ਹਾਂਜੀ ਜੀ।
ਤੇ ਇਹ ਪਰੇਸ਼ਾਨੀ ਤੁਹਾਨੂੰ ਹੈਗੀ ਇੱਥੇ ਪੂਰੀ
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ, ਬਹੁਤ ਜ਼ਿਆਦਾ ਪਰੇਸ਼ਾਨੀ।
ਜੀ? 4.5 ਕਿਲੋਮੀਟਰ ਇੱਥੋਂ ਲੋਕੇਸ਼ਨ ਦਿਖਾਏ ਤੇ ਮੁੱਖ ਮੰਤਰੀ ਆਏ ਹੋਏ ਨੇ
ਵਾਹਣ ਪਾਇਆ ਜੀ, ਵਾਹਣੇ ਪਾਇਆ ਆਮ ਆਦਮੀ ਨੇ।
ਜੀ। ਆ ਜਾਮ ਲੱਗਿਆ ਏਡਾ ਬਾਜੀ
ਇਹ ਸਾਰੇ ਲੋਕੀ ਖਾਸ ਨੇ, ਆਮ ਆਦਮੀ ਆਇਆ ਨਾ, ਤਾਂ ਕਰਕੇ ਵਾਹਣੇ ਪਾਏ ਇਹਨਾਂ ਨੇ ਸਾਰੇ ਜਣੇ।
ਜੀ। ਤਾਂ ਬਾਹਰ
ਯਾਰ ਬਹੁਤ ਔਖਾ ਵਾ ਭਗਵੰਤ ਮਾਨ ਤੋਂ ਦੇ ਨਾਲ, ਕਹਿੰਦਾ ਕਰਦਾ ਕੀ ਸੀ, ਕਹਿੰਦਾ ਕੀ ਸੀ।
ਇਹ ਕਹਿੰਦੇ ਜੀ ਆਮ ਆਦਮੀ ਆ।
ਆਮ ਆਦਮੀ ਕਿੱਥੇ, ਇਹਦਾ ਖਾਸ ਵੀ ਜ਼ਿਆਦਾ ਹੋ ਗਿਆ।
ਸਰ ਇੱਧਰ ਹੁਣ 2 ਵਜੇ ਦੀ ਛੁੱਟੀ ਹੋਈ ਹੋਈ ਆ ਸਰ, ਜਾਈਏ ਕਿੱਧਰ ਦੀ? ਬੱਦੋਵਾਲ ਪਹੁੰਚਣਾ। ਲੇਟ ਨਹੀਂ ਸਰ,
ਉਹਦਾ ਸਕੂਲ ਲੇਟ ਲੇਟ ਲੱਗਦਾ, ਜਲਦੀ ਆਇਆ ਕਰੋ।
ਬੱਚੇ ਸਰ ਸਾਡੇ ਫਸਟ ਤੋਂ ਲੈ ਕੇ ਜੀ 8th class ਤੱਕ ਆ। ਹਾਂਜੀ ਹਾਂਜੀ, ਗਰਮੀ ਚ ਵੇਟ ਕਰਦੇ ਆ।
ਗਰਮੀ 'ਚ ਵੇਟ ਕਰਦੇ ਪਏ ਉੱਥੇ। ਤਾਂ ਦੇਖੋ ਬਾਈ ਹੁਣੇ ਖੜੇ ਨੇ।
5 ਵਜੇ ਆ ਜਾਣਾ ਤੁਸੀਂ, 6 ਵਜੇ ਦਾ ਟਾਈਮ ਕਰੋ।
ਜੀ। ਸਾਰੇ ਸਕੂਲੇ ਕਰੋ ਜੀ।
ਸਕੂਲਾਂ ਦਾ ਟਾਈਮ 6 ਵਜੇ ਦਾ ਕਰ ਲਓ।
AamAadmiParty ਦੇ ਕਨਵੀਨਰ ArvindKejriwal ਤੇ ਮੁੱਖ ਮੰਤਰੀ ਭਗਵੰਤ ਮਾਨ ਲੁਧਿਆਣੇ ਪੁੱਜੇ ਹੋਏ ਨੇ। ਜਿਸ ਸਥਾਨ ਤੇ ਅਸੀਂ ਇੱਥੇ ਖੜੇ ਆ, ਗੂਗਲ ਮੈਪ 4.4 ਕਿਲੋਮੀਟਰ ਦਿਖਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਆ ਆਰਮੀ ਵਾਲੇ ਦੀ ਗੱਡੀਆਂ ਨੇ, ਇਹ ਸਾਡੇ ਦੇਸ਼ ਦੀ ਰਾਖੀ ਕਰਦੇ ਨੇ। ਤੇ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਉੱਤੇ ਵੱਡੇ ਭ੍ਰਸ਼ਟਾਚਾਰ ਦੇ ਦੋਸ਼ ਨੇ, ਉਹਨਾਂ ਖਾਤਰ ਆਰਮੀ ਵਾਲਿਆਂ ਨੂੰ ਦੂਜੇ ਰਸਤੇ ਮੋੜਿਆ ਜਾ ਰਿਹਾ ਵਾ। ਆ ਤੁਹਾਨੂੰ ਇੱਧਰ ਤਸਵੀਰਾਂ ਦਿਖਾਵਾਂਗੇ। ਜਿਸ ਸਥਾਨ ਤੇ ਅਸੀਂ ਇਸ ਟਾਈਮ ਖੜੇ ਆ, ਇੱਥੋਂ 4.5 ਕਿਲੋਮੀਟਰ ਕਰੀਬ, 4.4 ਕਿਲੋਮੀਟਰ ਦੂਰ ਇੱਥੇ ਤੁਹਾਨੂੰ ਦੁਬਾਰਾ ਗੂਗਲ ਮੈਪ ਕਰਕੇ ਦਿਖਾ ਦਿੰਦੇ ਆ। ਕਿੰਗਜ਼ ਵਿਲਾ ਵਿਖੇ ArvindKejriwal ਤੇ ਮੁੱਖ ਮੰਤਰੀ ਭਗਵੰਤ ਮਾਨ ਆਏ ਹੋਏ ਨੇ। ਤੇ ਆਹ ਕਿੰਗਜ਼ ਵਿਲਾ ਰਿਜ਼ੋਰਟ ਦੀ ਲੋਕੇਸ਼ਨ ਹੈ ਜੀ।
4.6 ਕਿਲੋਮੀਟਰ ਆ ਜੀ ਇੱਥੇ, 5 ਮਿੰਟ ਦਾ ਰਸਤਾ, 4.6 ਕਿਲੋਮੀਟਰ ਆ ਇੱਥੋਂ ਕਿੰਗਜ਼ ਵਿਲਾ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਅਤੇ ArvindKejriwal ਹੋਰੀ ਆਏ ਹੋਏ ਨੇ। 4.5 ਕਿਲੋਮੀਟਰ ਤੋਂ ਵੱਧ ਦਾ ਇੱਥੇ ਰਸਤਾ ਹੈਗਾ ਵਾ, ਉਸ ਤੋਂ ਪਹਿਲਾਂ ਇੱਥੇ ਪੁਲ ਬੰਦ ਕਰਤਾ ਇਹਨਾਂ ਨੇ। ਸਾਰੀ ਥੱਲੇ ਟ੍ਰੈਫਿਕ ਹੈ, ਤੁਹਾਨੂੰ ਹਾਲਾਤ ਦਿਖਾਉਂਦੇ ਆ ਕੀ ਟ੍ਰੈਫਿਕ ਦੇ ਨੇ ਥੱਲੇ, ਸਾਰਾ ਥੱਲੇ ਜਾਮ ਲੱਗਿਆ ਪਿਆ, ਲੋਕ ਜਾਣ ਨੂੰ ਪਰੇਸ਼ਾਨ ਖੜੇ ਨੇ। ਮੇਨ ਮੁੱਲਾਪੁਰ ਚੌਂਕ ਹੈ, ਮੇਨ ਮੁੱਲਾਪੁਰ ਚੌਂਕ ਹੈ। ਇੱਧਰ ਤੁਹਾਨੂੰ ਕੈਮਰਾਮੈਨ ਕੋਲ ਤੁਹਾਨੂੰ ਦਿਖਾਉਣਗੇ ਉਹ। ਆਓ ਤੁਹਾਨੂੰ ਥੋੜਾ ਤੁਰ ਕੇ ਜਾਂਦੇ ਕਿਉਂਕਿ ਸਾਡੀ ਵੀ ਗੱਡੀ ਰੋਕਤੀ ਇਹਨਾਂ ਨੇ। ਤੁਹਾਨੂੰ ਦਿਖਾਉਂਦੇ ਆ ਅੱਗੇ ਕੀ ਹਾਲਾਤ ਨੇ। 4.5 ਕਿਲੋਮੀਟਰ ਹਲੇ ਪਿਆ ਰਸਤਾ ਤੇ ਪਹਿਲਾਂ ਹੀ ਬੰਦ ਕਰਤਾ ਇਹਨਾਂ ਨੇ ਇੱਥੋਂ। ਇਹ ਕਹਿੰਦੇ ਸੀਗੇ ਆਮ ਆਦਮੀ ਆ ਕੀ ਆਹੀ ਆ। ਥੱਲੇ ਜਾਮ ਦੇਖੋ ਜੀ, ਕੈਮਰਾਮੈਨ ਨੂੰ ਥੱਲੇ ਦਿਖਾਉਣਗੇ। ਆ ਥੱਲੇ ਤੁਸੀਂ ਜਾਮ ਦੇਖ ਸਕਦੇ ਹੋ। ਇਹ ਦਿੱਲੀ ਦਾ ਇੱਕ ਸਾਬਕਾ ਐਮਐਲਏ, AamAadmiParty ਦੇ ਕਨਵੀਨਰ ArvindKejriwal ਆਏ ਹੋਏ ਨੇ ਇੱਥੇ ਤੇ ਮੁੱਖ ਮੰਤਰੀ ਭਗਵੰਤ ਮਾਨ ਹੈ। 4.5 ਕਿਲੋਮੀਟਰ ਦੂਰ ਇੱਥੋਂ ਪੈਲਸ ਆ ਜਿੱਥੇ ਆਏ ਹੋਏ ਨੇ, ਉਸ ਤੋਂ ਪਹਿਲਾਂ ਹੀ ਰਸਤਾ ਰੋਕਤਾ ਇਹ। ਲੋਕ ਪਰੇਸ਼ਾਨ ਹੋ ਰਹੇ ਨੇ। ਦੇਖੋ, ਤੁਸੀਂ ਦੇਖ ਸਕਦੇ ਹੋ ਪਿੱਛੇ ਪਿੱਛੇ ਜਾਮ ਲੱਗਿਆ ਪੂਰਾ। ਇੱਧਰ ਵੀ ਥੱਲੇ ਮੁੱਲਾਪੁਰ ਸ਼ਹਿਰ ਹੈ, ਮੁੱਲਾਪੁਰ ਸ਼ਹਿਰ ਹੈ ਇੱਥੇ, ਇਹ ਮੁੱਲਾਪੁਰ ਸ਼ਹਿਰ ਹੈ। ਇਹ ਕਹਿੰਦੇ ਸੀ ਆਮ ਆਦਮੀ ਦੀ ਗੱਲਾਂ ਕਰਾਂਗੇ, ਕਿ ਆਹੀ ਹੈ ਆਮ ਆਦਮੀ? 4.5 ਕਿਲੋਮੀਟਰ ਪਹਿਲਾਂ ਮੁੱਖ ਮੰਤਰੀ ਜਿੱਥੇ ਆਇਆ ਹੋਇਆ ਹੈ, ਉਸ ਤੋਂ 4.5 ਕਿਲੋਮੀਟਰ ਪਹਿਲਾਂ ਹੀ ਰਸਤਾ ਰੋਕ ਦੇਣਾ ਲੋਕਾਂ ਦਾ। ਆ ਲੋਕਾਂ ਨੂੰ ਪਰੇਸ਼ਾਨ ਕੀਤਾ ਪਿਆ। ਜਿਹੜਾ ਗਾਹਾਂ ਰਸਤਾ ਜਾਂਦਾ ਉਹ ਮੁੱਲਾਪੁਰ ਸ਼ਹਿਰ ਨੂੰ ਜਾਂਦਾ, ਉਹ ਮੁੱਲਾਪੁਰ ਸ਼ਹਿਰ ਤੋਂ ਗਾਹਾਂ ਰਾਏਕੋਟ ਨੂੰ ਵੀ ਰਸਤਾ ਜਾਂਦਾ, ਹੋਰ ਪਾਸੇ ਵੀ ਜਾਂਦਾ। ਉਸ ਤੋਂ ਪਹਿਲਾਂ ਹੀ ਰਸਤਾ ਰੋਕਤਾ ਇੱਥੇ ਤੇ ਲੋਕਾਂ ਨੂੰ ਇੱਥੇ ਪਰੇਸ਼ਾਨ ਕੀਤਾ ਜਾ ਰਿਹਾ ਇੱਥੇ। ਇਹ ਬਾਈ ਹੁਣੀ ਖੜੇ ਨੇ, ਮੁਲਾਜ਼ਮ ਖੜੇ ਨੇ, ਕੋਈ ਕਸੂਰ ਨਹੀਂ ਕਿਉਂਕਿ ਉੱਪਰੋਂ ਆਰਡਰ ਆਏ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸਾਰੇ 4.5 ਕਿਲੋਮੀਟਰ ਦੇ ਮੁੱਖ ਮੰਤਰੀ ਆਏ ਹੋਏ ਨੇ, ਇੱਥੇ ਰਸਤਾ ਰੋਕੇ, ਕੀ ਕਹੋਗੇ?
ਸਾਡਾ ਕੀ ਕਸੂਰ ਆ ਜੀ ਫਿਰ ਦੱਸੋ ਹੁਣ, ਅਸੀਂ ਆਹ ਇੱਥੇ ਖੱਜਲ ਖੁਆਰ ਹੁੰਦੇ ਫਿਰਦੇ।
ਇਹ ਕਹਿੰਦੇ ਸੀ ਆਮ ਆਦਮੀ ਆ ਅਸੀਂ।
ਹਾਂਜੀ, ਆਮ ਆਦਮੀ ਕਾਹਨੂੰ ਨੇ ਜੇ ਗੱਲਾਂ ਨੇ, ਗੱਲਾਂ 'ਚ ਆਮ ਆਦਮੀ ਨੇ।
ਇਹ ਕਹਿੰਦੇ ਸੀ ਆਮ ਆਦਮੀ ਆ ਜੀ। ਅੱਗੇ ਜਾਮ ਲੱਗਿਆ ਵਾ ਖਾਸਾ ਜੀ,
ਅਸੀਂ ਤਾਂ ਉੱਥੋਂ ਆਏ ਆ, ਦੂਜੇ ਤੋਂ ਰੈਲੀ ਸੀ ਸਾਡੀ, ਉੱਥੇ ਧਰਨਾ ਸੀਗਾ, ਉੱਥੋਂ ਆਏ ਆ।
ਧਰਨਾ ਸੀ ਜਿਹੜਾ ਜਗਰਾਉਂ ਜੀ।
ਅਸੀਂ ਤਾਂ ਜ਼ਮੀਨਾਂ ਬਚਾਉਂਦੇ ਫਿਰਦੇ ਆ।
ਜੀ,
ਹਾਂਜੀ, ਇਹਨਾਂ ਤੋਂ ਬਚ ਜਾਣ ਜੇ ਅਸੀਂ ਤਾਂ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਤਾਂ ਪਤਾ ਹੀ ਆ।
ਇੱਥੋਂ ਅਸੀਂ ਲੋਕੇਸ਼ਨ ਲਾਈ ਆ, 4.5 ਕਿਲੋਮੀਟਰ ਦੂਰ ਆਇਆ ਹੋਇਆ ਮੁੱਖ ਮੰਤਰੀ, ਪਹਿਲੇ ਹੀ ਰਸਤਾ ਰੋਕਤਾ।
ਹਮੇਸ਼ਾ ਹੀ ਏਕਣ ਹੁੰਦਾ ਜੀ, ਇਹ ਨਵੀਂ ਗੱਲ ਹੀ ਹੈ।
ਤਾਂ ਹਮੇਸ਼ਾ ਹੀ ਕਹਿੰਦੇ ਇਹੀ ਹੁੰਦਾ ਵਾ ਜਿਵੇਂ ਅੱਜ ਹੋਇਆ ਹੋਇਆ। ਤਾਂ ਇੱਧਰ ਦੇਖੋ, ਆ ਬਾਈ ਟੈਕਸੀ ਵਾਲਾ ਵੀਰ ਆ ਇੱਥੇ, ਆ ਸਾਰੇ ਲੋਕ ਦੇਖੋ ਜਾਮ 'ਚ ਖੜ ਗਏ ਨੇ ਤੇ ਫਸ ਗਏ ਨੇ ਇੱਥੇ। ਆ ਮੇਨ ਮੁੱਲਾਪੁਰ ਸ਼ਹਿਰ ਆ ਇਹ। ਅੱਗੇ ਜਿਹੜਾ ਮੇਨ ਮੁੱਲਾਪੁਰ ਸ਼ਹਿਰ ਆ, ਜਿੱਥੇ ਲੋਕ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਵੀ ਆਉਂਦੇ ਜਾਂਦੇ ਨੇ। ਆਪਦਾ ਮੁੱਲਾਪੁਰ ਸ਼ਹਿਰ ਦਾ ਆਪਣਾ ਬਹੁਤ ਜਾਮ, ਆਪਣਾ ਬਹੁਤ ਟ੍ਰੈਫਿਕ ਹੁੰਦਾ। ਹੁਣ ਇੱਥੋਂ ਜਿਹੜੇ ਲੋਕ ਆ ਰਹੇ ਨੇ, ਇੱਧਰੋਂ ਕੋਈ ਫਿਰੋਜ਼ਪੁਰ ਤੋਂ ਆ ਰਿਹਾ, ਕੋਈ ਮੋਗੇ ਤੋਂ ਆ ਰਿਹਾ, ਉਹ ਜਿਵੇਂ ਹੁਣ ਜਗਰਾਉਂ ਧਰਨਾ ਲੱਗਿਆ ਉੱਥੋਂ ਆ ਰਿਹਾ। ਤੇ ਇੱਥੇ ਗਾਹਾਂ ਇੱਧਰ 4.5 ਕਿਲੋਮੀਟਰ ਦਾ ਕਿਹੜਾ ਇੱਥੇ ਜਾਮ ਲਾ ਕੇ ਇੱਥੇ ਬੰਦ ਕਰਿਆ ਹੋਇਆ ਰਸਤਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਸਿੱਧੀਆਂ ਇੱਥੇ। ਓਏ ਓਏ, ਦੇਖੋ ਦੇਖੋ, ਓਏ ਓਏ ਓ ਤੇਰਾ ਭਲਾ ਹੋ ਜੇ। ਤਾਂ ਵੀਰੇ ਲੱਗੀ ਤਾਂ ਨਹੀਂ, ਲੱਗੀ ਤਾਂ ਨਹੀਂ? ਦਿਖਾਈ ਵੀਰੇ, ਗਰਦਨ ਦੇਖ, ਗਰਦਨ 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 ਦਿਖਾ।
ਬਚ ਗਿਆ।
ਤੁਸੀਂ ਭਜਾਈਏ ਨਹੀਂ ਕਿ ਜਾ ਰਹੇ ਹੋ।
ਉਹਨਾਂ ਨੇ ਤੁਸੀਂ ਹਾਕ ਮਾਰੇ, ਪਿੱਛੇ ਦੇਖ ਲਿਆ।
ਤਾਂ ਤੁਸੀਂ ਦੇਖ ਸਕਦੇ ਹੋ ਹਾਦਸਾ। ਲੱਗੀ ਤਾਂ ਨਹੀਂ ਵੀਰੇ?
ਬਚ ਗਿਆ, ਬਚ ਗਿਆ।
ਆ ਤੇਰੇ ਕੂਹਣੀ ਤੋਂ ਲੱਗੀ ਲੱਗਦੀ ਹੈ ਮੈਨੂੰ। ਬਚਾਅ ਹੋ ਗਿਆ, ਹੈਲਮਟ ਪਾਇਆ ਹੋਇਆ ਸੀ।
ਹੌਲੀ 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 ਕਰਦੇ ਪਿੱਛੋਂ ਦੀ।
ਬਾਈ ਕਸੂਰ ਇਹਨਾਂ ਦਾ ਨਹੀਂ ਹੈਗਾ, ਤੁਹਾਨੂੰ ਥੋੜਾ ਪਤਾ ਵੀ ਇੱਥੇ ਮੁੱਖ ਮੰਤਰੀ ਆਇਆ ਹੋਇਆ ਵਾ। ਤਾਂ ਦੇਖੋ ਆਹ ਹਾਲਾਤ ਨੇ, ਰੱਸੀ ਹੁਣ ਟੁੱਟ ਗਈ ਇੱਥੇ। ਬਾਈ ਨੂੰ ਪਤਾ ਨਹੀਂ ਸੀਗਾ, ਇੱਕਦਮ ਰੱਸੀ 'ਚ ਬਹੁਤ ਵੱਡਾ ਬਚਾਅ ਹੋ ਗਿਆ ਕਿਉਂਕਿ ਵੀਰ ਦੇ ਹੈਲਮਟ ਪਾਇਆ ਹੋਇਆ ਸੀ। ਹੈਲਮਟ ਪਾਏ ਹੋਣ ਕਰਕੇ ਬਚਾਅ ਹੋ ਗਿਆ। ਹਾਲ ਚਾਲ ਪੁੱਛਿਆ, ਬਾਈ ਕਹਿੰਦਾ ਠੀਕ ਹੈ। ਵੀਰੇ ਲੱਗੀ ਤਾਂ ਨਹੀਂ? ਵੀਰ ਲੱਗੀ ਤਾਂ ਨਹੀਂ? ਹੈਲਮਟ ਕਰਕੇ ਬਚਾਅ ਹੋ ਗਿਆ ਬਾਈ ਤੇਰਾ, ਹੈਲਮਟ ਕਰਕੇ ਬਚਾਅ ਹੋ ਗਿਆ, ਲੱਗੀ ਤਾਂ ਨਹੀਂ? ਤਾਂ ਤੁਸੀਂ ਦੇਖ ਸਕਦੇ ਹੋ। ਸਰ, ਕਦੋਂ ਤੋਂ ਆਰਡਰ ਤੁਹਾਡੇ ਕੋਲ ਆਇਆ ਜੀ?
ਹਾਂ, ਇਹਦਾ 10 ਕੁ ਮਿੰਟ ਹੈ ਬਸ, ਇਹ ਤੋਂ ਬਾਅਦ ਨਿਕਲ ਜਾਣਾ।
ਪਹਿਲਾਂ ਖੁੱਲਾ ਸੀਗਾ ਜੀ ਇਹ? ਨਹੀਂ, ਹੁਣ ਕਾਹਤੋਂ ਬੰਦ ਕਰਨ ਦਾ ਕਾਰਨ ਕੀ ਹੈ?
ਪਹਿਲਾਂ ਖੁੱਲ੍ਹਾ ਹੀ, ਹੁਣੇ ਬੰਦ। ਉਹਦਾ ਕਾਰਨ ਆ ਵੀ ਤੇ ਵੀਆਈਪੀ ਆ ਰਹੇ ਨਾ ਪਰਲੇ ਪਾਸੇ।
ਕੌਣ ਆ ਜੀ?
ਕੋਈ ਵੀਆਈਪੀ ਆ ਰਹੇ ਨੇ। ਹਾਂ
ਵੀਆਈਪੀ ਆਦਮੀ ਪੁਲਿਸ। ਉਹ ਤਾਂ ਜਿਹੜੀ ਲੋਕੇਸ਼ਨ ਤੇ ਆ 4.5 ਕਿਲੋਮੀਟਰ ਇੱਥੋਂ ਜੀ।
ਹਾਂ, 1-2 ਕਿਲੋਮੀਟਰ, 1 ਕਿਲੋਮੀਟਰ ਆ ਸਾਰੇ ਹੀ।
ਸਰ, ਇੱਥੋਂ 4.5 ਕਿਲੋਮੀਟਰ ਗੂਗਲ ਮੈਪ ਦਿਖਾ ਰਿਹਾ ਜੀ ਇੱਥੋਂ।
ਪੁਲ ਦੇ ਨਾਲ ਹੀ ਹੈ।
ਹਾਂਜੀ,
ਪੁਲ ਦੇ ਨਾਲ ਖੋਲ ਦਾਂਗੇ ਬਸ 5 ਮਿੰਟ ਤੱਕ।
5 ਮਿੰਟ ਤੱਕ ਕਹਿੰਦੇ ਖੋਲ ਦਾਂਗੇ। ਪਰ ਇੱਥੇ ਪਰੇਸ਼ਾਨੀ ਤੁਸੀਂ ਦੇਖ ਸਕਦੇ ਹੋ ਹੁਣੇ ਤਾਇਆ ਤਾਇਆ ਹਾਦਸਾ ਸਕੂਲ ਦੇ ਬੱਚਿਆਂ ਦੀ।
ਓਹੋ, ਬੜੀ ਗਲਤ ਗੱਲ ਹੈ ਇਹ ਤੇ, ਬਹੁਤ ਜ਼ਿਆਦਾ ਗਲਤ ਗੱਲ ਹੈ।
ਜੀ।
ਆਮ ਪਬਲਿਕ ਲਈ ਇਹ ਸਭ ਕਰਤਾ ਹੈ, ਬਹੁਤ ਗਲਤ ਗੱਲ ਹੈ। ਹੁਣ ਦੇਖੋ ਤੁਸੀਂ, ਗੱਡੀ ਏਦਾਂ ਕਿੱਦਾਂ ਜਾਏਗੀ?
ਤਾਂ ਤੁਸੀਂ ਹਾਂ
ਈ ਕਲਾਸ ਨਵੀਂ ਗੱਡੀ ਹੈ, ਖੱਡਿਆਂ ਚੋਂ ਕਿੱਦਾਂ ਲੈ ਕੇ ਜਾਈਏ?
ਜੀ, ਕਿਹੜੀ ਜਗ੍ਹਾ ਤੁਸੀਂ ਭਾਜੀ ਆਏ ਹੋ?
ਅਸੀਂ ਦਿੱਲੀੋਂ ਆਏ ਹਾਂ।
ਦਿੱਲੀੋਂ ਆਏ ਹੋ।
ਹਾਂਜੀ ਜੀ।
ਤੇ ਇਹ ਪਰੇਸ਼ਾਨੀ ਤੁਹਾਨੂੰ ਹੈਗੀ ਇੱਥੇ ਪੂਰੀ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ, ਬਹੁਤ ਜ਼ਿਆਦਾ ਪਰੇਸ਼ਾਨੀ।
ਤਾਂ ਵੀ ਦਿੱਲੀ ਆਏ, ਗੱਡੀ ਨਵੀਂ ਗੱਡੀ, ਬ੍ਰਾਂਡਡ ਗੱਡੀ ਹੈ, ਤਾਂ ਉਹ ਕਹਿੰਦੇ ਸਾਨੂੰ ਦੇਖੋ ਗੱਡੀ ਨਵੀਂ ਹੈ ਤੇ ਵੱਡੀ ਪਰੇਸ਼ਾਨੀ ਇੱਥੇ ਜਿਹੜੀ ਹੈ, ਪ੍ਰੋਬਲਮ ਜਿਹੜੀ ਹੁੰਦੀ ਹੈ ਲੋਕਾਂ ਨੂੰ। ਇਹ ਸਕੂਲ ਵੈਨ ਹਾਲਾਂਕਿ ਇਸ ਬੱਚੇ ਦੇ ਵਿੱਚ ਨਹੀਂ ਹੈਗੇ, ਪਰ ਇਹਨਾਂ ਨੂੰ ਵੀ ਮੋੜਿਆ ਜਾ ਰਿਹਾ ਉਸ ਰਸਤਿਓਂ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਵੱਡੀ ਪਰੇਸ਼ਾਨੀ ਜਿਹੜੀ ਲੋਕਾਂ ਵਾਸਤੇ ਬਣੀ ਹੋਈ ਹੈ, ਕਿਉਂਕਿ ArvindKejriwal ਆਏ ਹੋਏ ਨੇ ਇੱਥੇ, ਆਮ ਆਦਮੀ ਆਇਆ ਹੋਇਆ, ਇਸ ਕਰਕੇ ਆ ਖਾਸ ਲੋਕਾਂ ਨੂੰ ਰੋਕਿਆ ਜਾ ਰਿਹਾ ਇੱਥੇ, ਕਿਉਂਕਿ ਇੱਕ ਆਮ ਆਦਮੀ ਆਇਆ ਹੋਇਆ ਇੱਥੇ, ਇਸ ਕਰਕੇ ਖਾਸ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ। ਪਿੱਛੇ ਤੁਸੀਂ ਉੱਧਰ ਮਗਰ ਮੈਂ ਕੈਮਰਾਮੈਨ ਕੋਲ ਦੁਬਾਰਾ ਦਿਖਾਉਣਗੇ, ਉਹ ਦੇਖੋ ਤੁਸੀਂ ਜਾਮ ਕਿੱਡਾ ਲੱਗਿਆ ਹੋਇਆ, ਕਿੱਡਾ ਜਾਮ ਇਹਨਾਂ ਨੇ ਲਾਇਆ ਹੋਇਆ ਇੱਥੇ ਤੁਸੀਂ ਦੇਖ ਸਕਦੇ ਹੋ। ਸਾਡੇ ਸਾਹਮਣੇ ਹੁਣੇ ਹਾਦਸਾ ਹੁੰਦੇ ਹੁੰਦੇ ਬਚਿਆ। ਇੱਥੇ ਮੁੰਡਾ ਨੌਜਵਾਨ ਸੀਗਾ ਜਿਹਦੇ ਹੈਲਮਟ ਪਾਇਆ ਸੀ, ਹੈਲਮਟ ਕਰਕੇ ਬਚਾਅ ਹੋ ਗਿਆ। ਤੇ ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ ਕੀ ਬਣਾਏ ਹੋਏ ਨੇ ਇਹਨਾਂ ਨੇ। ਇਹ ਕਹਿੰਦੇ ਸੀ ਅਸੀਂ ਆਮ ਆਦਮੀ ਆ। ਬਾਈ ਜੀ, 4.5 ਕਿਲੋਮੀਟਰ ਇੱਥੋਂ ਲੋਕੇਸ਼ਨ ਦਿਖਾਏ ਤੇ ਮੁੱਖ ਮੰਤਰੀ ਆਏ ਹੋਏ ਨੇ।
ਵਾਹਣ ਪਾਏ ਜੀ, ਵਾਹਣੇ ਪਾਇਆ ਆਮ ਆਦਮੀ ਨੇ।
ਜੀ, ਆ ਜਾਮ ਲੱਗਿਆ ਏਡਾ ਬਾਈ ਜੀ।
ਇਹ ਸਾਰੇ ਲੋਕੀ ਖਾਸ ਨੇ, ਆਮ ਆਦਮੀ ਆਇਆ ਨਾ, ਤਾਂ ਕਰਕੇ ਵਾਹਣੇ ਪਾਏ ਇਹਨਾਂ ਨੇ ਸਾਰੇ।
ਜੀ ਜੀ। ਤਾਂ ਬਾਣੇ ਪਾਏ ਨੇ ਬਾਈ ਕਹਿੰਦਾ ਸਾਰੇ ਇਹ ਲੋਕ। ਤਾਂ ਦੇਖੋ ਟਰੱਕਾਂ ਵਾਲੇ ਨੇ, ਗਰਮੀ ਦਾ ਮੌਸਮ ਹੈ, ਪਰੇਸ਼ਾਨ ਜਿਹੜੇ ਲੋਕ ਇੱਥੇ ਹੋ ਰਹੇ ਨੇ। ਬਾਈ ਅੰਕਲ ਟਰੱਕ ਵਾਲੇ ਜਿਹੜੇ ਕਹਿੰਦੇ ਕੇਜਰੀਵਾਲ ਆਇਆ ਹੋਇਆ ਅੱਗੇ ਜੀ, 4.5 ਕਿਲੋਮੀਟਰ ਰਾਹ ਰੋਕਿਆ ਰਸਤਾ ਇਹ ਉੱਪਰਲਾ।
ਸਾਡੇ ਨਾਲ ਬਾਈ ਰੋਜ਼ ਹੀ ਆਹ ਕੁਛ ਹੀ ਹੁੰਦਾ।
ਰੋਜ਼ ਦਾ ਹੀ ਹਾਲ ਹੈ। ਅੰਕਲ ਕਹਿੰਦੇ ਰੋਜ਼ ਦਾ ਹੀ ਸਾਡਾ ਇਹੀ ਹਾਲ ਹੁੰਦਾ ਹੈ।
ਤਾਂ ਇੱਥੇ ਜਿਹੜੀ ਪਰੇਸ਼ਾਨੀ। ਹਾਂਜੀ ਅੰਕਲ, ਕੀ ਕਹੋ?
ਯਾਰ ਬਹੁਤ ਔਖਾ ਵਾ ਭਗਵੰਤ ਮਾਨ ਤਾਂ ਦੇ ਨਾਲ, ਕਹਿੰਦਾ ਕਰਦਾ ਕੀ ਸੀ, ਕਹਿੰਦਾ ਕੀ ਸੀ।
ਇਹ ਕਹਿੰਦੇ ਜੀ ਆਮ ਆਦਮੀ ਹੈ।
ਆਮ ਆਦਮੀ ਕਿੱਥੇ, ਇਹਦਾ ਖਾਸ ਆਦਮੀ ਜ਼ਿਆਦਾ ਹੋ ਗਿਆ।
ਕੀ ਕਰੀਏ, ਸਾਡੇ ਬੱਚੇ ਉਧਰ ਆ ਜੀ,
ਹਾਂਜੀ, ਤੁਸੀਂ
ਹਾਂ, ਹੁਣ
ਹੁਣ ਸਕੂਲੋਂ ਲੈ ਕੇ ਹਾਂਜੀ,
ਬੱਚੇ ਲੈਣ ਚੱਲੇ ਹੋ?
ਬੱਚੇ ਲੈਣ ਚੱਲੇ ਆ, ਕੋਈ ਛੱਡ ਆਏ।
ਬੱਚੇ ਲੈਣ ਚੱਲੇ ਆ। ਛੁੱਟੀ 2 ਵਜੇ ਹੋ ਗਈ ਜੀ ਬੱਚਿਆਂ ਨੂੰ 2 ਵਜੇ, ਹੁਣ ਦੁਬਾਰਾ ਬੱਚੇ ਲੈਣੇ ਆ, ਕਦੋਂ ਘਰੇ
ਹਾਂ, ਹੁਣ ਉਹ ਜਿਹੜੇ ਭੋਰਾ ਭਰ ਜਵਾਕ ਆ, ਉਹਨਾਂ ਦਾ ਕੀ ਕਸੂਰ ਆ ਦੱਸੋ?
ਉਧਰ ਬਾਈਕ ਕੋਲ ਆਈਏ ਤਾਂ ਵੀਰ ਕਹਿੰਦਾ ਬੱਚੇ ਲੈਣ ਚੱਲੇ ਆ ਅਸੀਂ। ਇੱਕ ਮਿੰਟ, ਕੀ ਲੈਣ ਚੱਲੇ ਹੋ ਬੱਚੇ ਜੀ? ਕਿਹੜਾ ਸਕੂਲ ਕਿਹੜਾ ਆ,
ਸਾਡਾ ਜੀ ਦਾ ਏਸ਼ੀਅਨ ਸਕੂਲ ਆ ਵੀਰ ਜੀ, ਇਹ ਬੱਦੋਵਾਲ ਦੇ ਵਿੱਚ ਪੈਂਦਾ ਜੀ, ਬੱਦੋਵਾਲ ਵਿਲੇਜ ਦੇ ਵਿੱਚ।
ਕਿੱਥੇ ਕਰਕੇ ਪੈਂਦਾ ਜੀ ਇਹ ਸਾਰਾ ਸਕੂਲ? ਇਹਨਾਂ ਬੱਚਿਆਂ ਨੂੰ ਲੈਣ ਜਾਣਾ ਵਾ। ਸ਼੍ਰੀਮਾਨ ਜੀ, ਬੱਚਿਆਂ ਨੂੰ ਲੈਣ ਨੂੰ ਜਾ ਲੈਣ ਦੋ ਜੀ, ਛੋਟੇ ਛੋਟੇ ਬੱਚੇ ਆ, ਛੁੱਟੀ ਹੋਈ ਹੋਈ ਆ ਕਹਿੰਦੇ ਉਹਨਾਂ ਨੂੰ, ਛੁੱਟੀ ਹੋਈ ਆ ਬੱਚਿਆਂ ਨੂੰ ਲੈਣ ਜਾਣਾ, ਬੱਚੇ ਗਰਮੀ 'ਚ ਖੜੇ ਆ।
ਆਹੋ ਫਿਰ ਉਹ ਬੱਚੇ ਲਿਆਓ ਕਹੇ ਛੁੱਟੀ ਲੈ ਲਓ।
ਕਹਿੰਦੇ ਲੈ ਆਓ, ਕਹਿੰਦੇ ਸਾਹਿਬ ਤਾਂ ਕਹਿੰਦੇ ਲੈ ਆਓ।
ਹਾਂਜੀ ਸਰ, ਇੱਧਰ ਹੁਣ 2 ਵਜੇ ਦੀ ਛੁੱਟੀ ਹੋਈ ਹੋਈ ਆ ਸਰ, ਜਾਈਏ ਕਿੱਧਰ ਦੀ, ਬੱਦੋਵਾਲ ਪਹੁੰਚਣਾ ਜੀ।
ਲੇਟ ਲਾਉਣੇ ਨਾ ਸਕੂਲੇ, ਲੇਟ ਲਾਉਣੇ ਹੋ।
ਲੇਟ ਨਹੀਂ ਸਰ, ਛੁੱਟੀ
ਉਹਦਾ ਸਕੂਲ ਲੇਟ ਲੇਟ ਲੱਗਦਾ, ਜਲਦੀ ਆਇਆ ਕਰੋ।
ਨਹੀਂ ਨਹੀਂ, ਲੇਟ ਕਿਉਂ ਸਰ ਜੀ, ਦੱਸੋ ਹੁਣ ਤੁਸੀਂ ਆਪ ਸਿਆਣੇ ਹੋ ਜੀ। 2 ਵਜੇ ਸਰ ਹੁਣ ਬੱਚਿਆਂ ਨੂੰ ਛੁੱਟੀ ਹੋਈ ਆ, ਮੈਂ ਜਗਰਾਉਂ ਤੋਂ ਆ ਰਿਹਾ ਜੀ।
6 ਵਜੇ ਦਾ ਟਾਈਮ ਕਰੋ, ਅਸੀਂ 5 ਵਜੇ ਆ
ਕਿੰਨਵੀਂ ਕਲਾਸ ਦੇ ਬੱਚੇ ਆ ਜੀ?
ਹਾਂਜੀ, ਬੱਚੇ ਸਰ ਸਾਡੇ ਫਸਟ ਤੋਂ ਲੈ ਕੇ ਜੀ 8th class ਤੱਕ ਆ।
ਕਿੰਨਵੀਂ ਕਲਾਸ ਦੇ? ਛੋਟੇ ਛੋਟੇ ਬੱਚੇ ਗਰਮੀ 'ਚ ਵੇਟ ਕਰਦੇ ਪਏ ਉੱਥੇ।
ਹਾਂਜੀ, ਗਰਮੀ ਚ ਵੇਟ ਕਰਦੇ ਆ
ਤਾਂ ਦੇਖੋ ਬਾਈ ਹੁਣੇ ਖੜੇ ਨੇ।
ਅਸੀਂ 5 ਵਜੇ ਆ ਜਾਣਾ, ਤੁਸੀਂ 6 ਵਜੇ ਦਾ ਟਾਈਮ ਕਰੋ।
ਜੀ। ਸਾਰੇ ਸਕੂਲੇ ਕਹੋ ਜੀ।
ਸਕੂਲਾਂ ਦਾ ਟਾਈਮ 6 ਵਜੇ ਦਾ ਕਰ ਲਓ।
ਤਾਂ ਤੁਸੀਂ ਇਹ ਦੇਖ ਸਕਦੇ ਹੋ ਸਕੂਲ ਵੈਨ ਸੀਗੀ, ਬੱਚਿਆਂ ਨੂੰ ਲੈਣ ਜਾਣਾ ਕਹਿੰਦੇ, ਪਰ ਇੱਥੇ ਜਾਣ ਨਹੀਂ ਦਿੱਤਾ ਜਾ ਰਿਹਾ।
ਇਹਦਾ ਕੋਈ ਮਤਲਬ ਹੀ ਨਹੀਂ ਹੁੰਦਾ, ਪਹਿਲਾਂ ਕੋਈ
ਵੱਡੀ ਪਰੇਸ਼ਾਨੀ ਜਿਹੜੀ ਇੱਥੇ ਆਮ ਲੋਕਾਂ ਨੂੰ ਆ ਰਹੀ ਹੈ। ਤਾਂ ਵੱਡੀ ਪਰੇਸ਼ਾਨੀ ਇੱਥੇ ਟ੍ਰੈਫਿਕ ਵਾਲੇ ਆ ਰਹੇ ਆ ਜੀ ਇੱਥੇ।
ਉਹ ਜਿਹੜਾ ਹੈ ਹੀ ਆ ਟਾਈਪ ਵਾਲੀਆਂ ਸੀ ਵੀ ਕਰਾਂਗੇ ਕੀ, ਉਹ ਪ੍ਰੋਬਲਮ ਤਾਂ ਇਹ ਹੈ।
ਹਾਂ, ਵੀ ਥੱਲੇ ਹੈ ਕੋਈ ਮੁਲਾਜ਼ਮ ਹੈਗਾ ਥੱਲੇ ਜੀ?
ਉਹ ਕਿੰਨੇ ਲੱਗੇ ਨੇ ਬਹੁਤ।
ਥੱਲੇ ਲੱਗੇ ਪਏ ਆ।
ਹਾਂ, ਬਹੁਤ ਨੇ, 4 10 ਮੁਲਾਜ਼ਮ।
ਆ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਜਾਮ ਲੱਗੂਗੀ, ਅੱਗੋਂ ਸਟੱਕ ਹੋ ਗਿਆ ਸਾਰਾ, ਸਟੱਕ ਹੋਣ ਕਰਕੇ ਇੱਧਰ ਵੀ ਜਾਮ ਲੱਗ ਗਿਆ ਵਾ। ਤਾਂ ਤੁਸੀਂ ਦੇਖ ਸਕਦੇ ਹੋ ਵੱਡਾ ਜਾਮ ਜਿਹੜਾ ਇੱਥੇ ਲੱਗ ਗਿਆ। ਅੱਗੇ ਮੇਨ ਮੁੱਲਾਂਪੁਰ ਸ਼ਹਿਰ ਹੈ, ਸ਼ਹਿਰ ਦੇ ਵਿੱਚ ਆਪਣੀ ਟ੍ਰੈਫਿਕ ਹੈ। ਉਦੋਂ ਇੱਧਰੋਂ ਜਿਹੜੇ ਲੋਕ ਮੁੱਲਾਂਪੁਰ ਤੋਂ, ਮੋਗੇ ਤੋਂ, ਫਿਰੋਜ਼ਪੁਰ ਤੋਂ ਆ ਰਹੇ ਨੇ, ਉਹਨਾਂ ਅਲੱਗ ਇੱਥੇ ਜਾਮ ਲੱਗਿਆ ਹੋਇਆ। ਤੇ ਕਿਉਂਕਿ ਇੱਥੋਂ ਅੱਗੋਂ ਰਸਤਾ ਬੰਦ ਹੋਣ ਕਰਕੇ ਹੁਣ ਪਿੱਛੇ ਤੱਕ ਜਿਹੜਾ ਜਾਮ ਆ ਉਹ ਬਣ ਗਿਆ ਇੱਥੇ। ਤਾਂ ਇੱਥੇ ਦੇਖ ਸਕਦੇ ਹੋ ਇੱਧਰ ਤੱਕ ਜਾਮ ਦਾ ਜਿਹੜਾ ਮਾਹੌਲ ਇੱਥੇ ਬਣ ਗਿਆ, ਪਿੱਛੇ ਤੱਕ ਜਿਹੜੇ ਲੋਕ ਨੇ ਉਹ ਪਰੇਸ਼ਾਨ ਹੋ ਰਹੇ ਨੇ। ਇਹ ਕਹਿੰਦੇ ਸੀ ਅਸੀਂ ਆਮ ਆਦਮੀ ਆ, ਤੇ ਆਮ ਆਦਮੀ ਤਾਂ ਇਹ ਆਹ ਲੱਗ ਜਿਹੜੇ ਰਸਤੇ 'ਚ ਖੜੇ ਨੇ ਤਾਂ ਖਾਸ ਆਦਮੀ ਬਣ ਗਏ ਨੇ ਲੱਗਦਾ ਅੱਜ। ਤਾਂ ਤੁਸੀਂ ਦੇਖ ਸਕਦੇ ਹੋ ਤੇ ਵੱਡੀ ਗਿਣਤੀ ਵਿੱਚ ਇੱਥੇ ਲੋਕ ਜਿਹੜੇ ਨੇ, ਮੁੱਖ ਮੰਤਰੀ ਸਾਹਿਬ ਆਏ ਜੀ ਅੱਗੇ ਤਾਂ ਰਸਤਾ ਰੋਕਿਆ, ਕੀ ਕਹੋਗੇ?
ਬਹੁਤ ਮਾੜੀ ਗੱਲ ਹੈ ਜੀ, ਬਹੁਤ ਮਾੜੀ ਗੱਲ ਆ।
ਹਾਂਜੀ, ਤੇ 4.5 ਕਿਲੋਮੀਟਰ ਅੱਗੇ ਆਇਆ, ਪਹਿਲਾਂ ਰਸਤਾ ਰੋਕਣਾ ਚਾਹੀਦਾ ਇਸ ਤਰੀਕੇ?
ਨਹੀਂ ਚਾਹੀਦਾ ਜੀ, ਨਹੀਂ ਚਾਹੀਦਾ।
ਕਿਹੜੀ ਜਗ੍ਹਾ ਤੋਂ ਸਰ ਆਏ ਤੁਸੀਂ?
ਅਸੀਂ ਆਏ ਹਾਂ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ।
ਹਾਂਜੀ।
ਹੁਣ ਅੱਗੇ ਅੱਧਾ ਘੰਟਾ ਤੁਹਾਨੂੰ ਲੱਗ ਜਾਣਾ ਆਰਾਮ ਨਾਲ।
ਹਾਂਜੀ, ਆਰਾਮ ਨਾਲ ਮਿਲਾਂਗੇ।
ਤਾਂ ਬਿਲਕੁਲ ਅੱਧਾ ਘੰਟਾ ਬਾਈ ਹੁਣ ਲੱਗੇ ਨਾ, ਫਿਰੋਜ਼ਪੁਰ ਤੋਂ ਆਏ ਨੇ। ਤੇ ਵੱਡੀ ਪਰੇਸ਼ਾਨੀ ਜਿਹੜੀ ਹੈ ਉਹ ਲੋਕਾਂ ਨੂੰ ਇੱਥੇ ਹੁੰਦੀ ਹੈ। ਤਾਂ ਪਿੱਛੇ ਤੱਕ ਜਿਹੜਾ ਜਾਮ ਜਿਹੜਾ ਉਹ ਲੱਗ ਗਿਆ, ਕੋਈ ਜੇ ਹੋਰ ਇਹ ਏਦਾਂ ਹੀ ਬੰਦ ਰਿਹਾ ਤਾਂ ਵੱਡਾ ਜਾਮ ਜਿਹੜਾ ਲੱਗ ਜਾਏਗਾ। ਤੇ ਹੁਣ ਅਫਸਰਾਂ ਦੀ ਫੋਟੋ ਆ ਰਹੀ ਹੈ, ਹੁਣ ਦੇਖਦੇ ਆ ਅਫਸਰਾਂ ਨੂੰ ਕੱਢਿਆ ਜਾਂਦਾ ਕਿ ਨਹੀਂ ਕੱਢਿਆ ਜਾਂਦਾ।
ਤਾਂ ਇੱਧਰ ਕੋਈ ਅਫਸਰ ਆਏ ਨੇ। ਸਰ, ਇਹ ਅਫਸਰਾਂ ਵਾਸਤੇ ਇੱਕ ਅਲੱਗ ਰੂਲ ਹੈ। ਤਾਂ ਅਫਸਰ ਆ ਰਹੇ ਨੇ ਜਾਂ ਕੋਈ ਲੀਡਰ ਆ ਰਿਹਾ? ਕਿਹੜੇ ਐਮਐਲਏ ਨੇ ਜੀ? ਕਿਹੜੇ ਐਮਐਲਏ ਨੇ? ਤੇ ਆਮ ਲੋਕਾਂ ਨਾਲ ਜਾਣ ਜੀ। ਇਹ ਐਮਐਲਏ ਸਾਹਿਬ ਨੂੰ ਰਸਤਾ ਦਿੱਤਾ ਜਾਊਗਾ। ਸਰ, ਆਮ ਲੋਕ ਵੀ ਤਾਂ ਇੱਧਰੋਂ ਜਾ ਰਹੇ, ਤੁਸੀਂ ਵੀ ਇੱਧਰੋਂ ਚੱਲ ਜਾਓ। ਐਮਐਲਏ ਸਾਹਿਬ, ਐਮਐਲਏ ਸਾਹਿਬ, ਜਵਾਬ। ਐਮਐਲਏ ਸਾਹਿਬ, ਸਰ, ਆਮ ਲੋਕ ਉੱਧਰੋਂ ਜਾ ਰਹੇ, ਤੁਸੀਂ ਕਿਉਂ ਨਹੀਂ ਜਾ ਰਹੇ ਹੈਗੇ ਉੱਧਰੋਂ?
ਯਾਰ, ਮੈਨੂੰ ਤਾਂ ਪਤਾ ਹੀ ਨਹੀਂਗਾ ਕੀ ਗੱਲ ਹੈ।
ਇਹਨਾਂ ਦੀਆਂ ਗੱਲਾਂ ਪਤਾ,
ਮੁੱਖ ਮੰਤਰੀ ਸਾਹਿਬ ਤੁਹਾਡੀ ਸਰਕਾਰ ਦੇ ਆਏ ਨੇ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਇੱਥੇ।
ਗੱਲ ਕਹਿਣੀ ਆ ਪਰ ਘੁਮਾ ਕੇ ਕਹਿਣੀ ਆ।
ਨਹੀਂ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਕਮਾਲ ਆ ਯਾਰ, ਕੋਈ ਹੋਰ ਕੰਮ ਕਰ ਲਓ ਵੀਰੇ,
ਕਿੱਦਾਂ?
ਹੋਰ ਕੰਮ ਇਹੀ ਕਰਨਾ ਜੀ ਲੋਕਾਂ ਦੇ ਮਗਰ।
ਵੈਲਡਿੰਗ ਵੁਲਡਿੰਗ ਕਰ ਲਓ ਕੋਈ।
ਤਾਂ ਐਮਐਲਏ ਜਾ ਰਿਹਾ, ਇਹਨੂੰ ਜਾਣ ਦਿੱਤਾ ਜਾ ਰਿਹਾ ਤੇ ਆ ਲੋਕ ਪਰੇਸ਼ਾਨ ਹੋ ਰਹੇ ਨੇ ਇੱਥੇ। ਉਹ ਐਮਐਲਏ ਦਾ ਕਹਿੰਦਾ ਤੁਹਾਨੂੰ ਹੋਰ ਕੰਮ ਕਰ ਲਓ। ਤਾਂ ਐਮਐਲਏ ਸਾਹਿਬ ਕਹਿੰਦੇ ਕੋਈ ਹੋਰ ਕੰਮ ਕਰ ਲਓ, ਇਹ ਕੰਮ ਰਹਿਣ ਦਿਓ। ਆ ਲੋਕ ਪਰੇਸ਼ਾਨ ਹੋ ਰਹੇ ਨੇ। ਸਾਡਾ ਕੰਮ ਇਹੀ ਹੈ, ਇਹ ਲੋਕਾਂ ਦੀ ਬਾਤ ਚੱਕਣਾ। ਤੁਹਾਡਾ ਕੰਮ ਹੋਊਗਾ ਦਿੱਲੀ ਵਾਲਾ ਮਗਰ ਇੱਥੇ ਗੱਡੀਆਂ ਭਜਾ ਕੇ ਫਿਰਨਾ। ਐਮਐਲਏ ਸਾਹਿਬ ਕਹਿੰਦੇ ਕੋਈ ਹੋਰ ਕੰਮ ਕਰ ਲਓ ਇੱਥੇ। ਆ ਤੁਸੀਂ ਲੋਕ ਦੇਖੋ ਪਰੇਸ਼ਾਨ ਹੁੰਦੇ, ਆ ਦੇਖੋ ਲੋਕ ਪਰੇਸ਼ਾਨ ਹੋ ਰਹੇ ਇੱਥੇ। ਤਾਂ ਐਮਐਲਏ ਸਾਹਿਬ ਕਹਿੰਦੇ ਕੋਈ ਹੋਰ ਕੰਮ ਕਰ ਲਓ, ਰਹਿਣ ਦਿਓ। ਆ ਦੇਖੋ ਛੋਟੇ ਛੋਟੇ ਬੱਚੇ ਲੈ ਕੇ ਆ ਰਹੇ ਨੇ, ਰੋਂਗ ਸਾਈਡ ਆਉਣ ਲਈ ਮਜਬੂਰ ਹੋਏ ਹੋਏ ਨੇ। ਆ ਦੇਖ ਸਕਦੇ ਹੋ ਤੁਸੀਂ। ਤਾਂ ਇੱਧਰ ਵੀ ਕੋਈ ਵੀਆਈਪੀ ਲੱਗਦੇ ਨੇ। ਸਰ, ਕੀ ਕਹੋਗੇ, ਮੁੱਖ ਮੰਤਰੀ ਸਾਹਿਬ ਆ ਰਹੇ, ਰਸਤਾ ਇੱਥੇ ਰੋਕਿਆ ਗਿਆ ਵਾ।
ਨਹੀਂ ਸਰ, ਕੁਛ ਨਹੀਂ।
ਮੈਨੂੰ ਤੁਸੀਂ ਮੈਨੂੰ ਪਾਰਟੀ ਵਾਲੇ ਲੱਗਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਰਸਤਾ ਰੋਕਿਆ ਗਿਆ। ਇੱਧਰ ਵੀ Punjab ਸਰਕਾਰ ਦੀ ਰਸਤਾ ਸਰ। ਹਾਂ, ਤਾਂ Punjab ਸਰਕਾਰ ਦੀ ਗੱਡੀ ਹੈ ਵੀ ਜਾਮ ਚੋਂ ਗੱਡੀ ਨਿਕਲ ਜਾਏਗੀ। ਤਾਂ ਲੋਕ ਇੱਥੇ ਪਰੇਸ਼ਾਨ ਹੋ ਰਹੇ ਨੇ। ਐਮਐਲਏ ਸਾਹਿਬ ਕਹਿੰਦੇ ਕੋਈ ਹੋਰ ਕੰਮ ਕਰ ਲਓ, ਕਿਹੜੇ ਕੰਮ ਲੱਗੇ ਹੋਏ ਹੋ ਬਾਈ? ਮੁੱਖ ਮੰਤਰੀ ਸਾਹਿਬ ਆ ਰਹੇ, 4.5 ਕਿਲੋਮੀਟਰ ਇੱਥੇ ਰਸਤਾ ਰੋਕਿਆ, ਕੀ ਕਹੋਗੇ?
ਸਾਨੂੰ ਪ੍ਰੋਬਲਮ ਆ ਰਹੀ ਹੈ ਕਿ ਹੁਣ ਆਪਾਂ ਆਉਣਾ ਜਾਣਾ ਸਾਨੂੰ ਔਖਾ ਹੋ ਰਿਹਾ।
ਜੀ।
ਟ੍ਰੈਫਿਕ ਨਾਲ ਸਾਨੂੰ ਦਿੱਕਤ ਆ ਰਹੀ ਹੈ ਇੱਥੇ।
ਜੀ, ਤਾਂ ਲੋਕਾਂ ਨੂੰ ਵੱਡੀ ਪਰੇਸ਼ਾਨੀ ਆ ਰਹੀ ਹੈ ਇੱਥੇ, ਕਿਉਂਕਿ ਇੱਕ ਆਮ ਮੁੱਖ ਮੰਤਰੀ ਅਤੇ AamAadmiParty ਦਾ ਕਨਵੀਨਰ ਇੱਥੇ ਆਇਆ ਹੋਇਆ। ਤਾਂ ਵੱਡਾ ਜਾਮ ਜਿਹੜਾ ਇੱਥੇ ਫਿਰੋਜ਼ਪੁਰ ਰੋਡ ਤੇ ਲੱਗ ਚੁੱਕਿਆ। ਇੱਥੇ ਫਿਰੋਜ਼ਪੁਰ ਰੋਡ ਤੇ ਵੱਡਾ ਜਾਮ ਲੱਗ ਗਿਆ ਇੱਥੇ, ਕਿਉਂਕਿ ਇੱਥੇ ArvindKejriwal ਤੇ ਮੁੱਖ ਮੰਤਰੀ ਭਗਵੰਤ ਮਾਨ ਆਏ ਹੋਏ ਨੇ। 4.5 ਕਿਲੋਮੀਟਰ ਇੱਥੋਂ ਲੋਕੇਸ਼ਨ ਤੁਹਾਨੂੰ ਦੁਬਾਰਾ ਦਿਖਾਈ ਸੀਗੀ, 4.5 ਕਿਲੋਮੀਟਰ ਲੋਕੇਸ਼ਨ ਹੈ ਤੇ ਪਹਿਲੇ ਹੀ ਇੱਥੇ ਰੋਕਿਆ ਜਾ ਰਿਹਾ। ਤਾਂ ਐਮਐਲਏ ਸਾਹਿਬ ਵਾਸਤੇ ਕੋਈ ਰੂਲ ਨਹੀਂ ਹੈਗਾ। ਐਮਐਲਏ ਸਾਹਿਬ ਆਏ, ਉਹਨਾਂ ਨੂੰ ਕਰਤਾ। ਇਹ ਲੋਕ ਕਿੱਥੇ ਜਾਣਗੇ ਜਿਨ੍ਹਾਂ ਨੇ ਐਮਐਲਏ ਬਣਾਇਆ, ਜਿਨ੍ਹਾਂ ਨੇ ਸਰਕਾਰ ਬਣਾਈ ਆ, ਇਹ ਕਿੱਥੇ ਜਾਣਗੇ? ਕਿ ਐਮਐਲਏ ਨਿਕਲ ਗਿਆ, ਇਹ ਲੋਕ ਕਿੱਥੇ ਜਾਣਗੇ? ਆ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ।
ਆ ਤੁਸੀਂ ਦੇਖ ਸਕਦੇ ਹੋ ਲੋਕ ਪਰੇਸ਼ਾਨ ਹੋ ਰਹੇ ਨੇ, ਮੁੱਖ ਮੰਤਰੀ 4.5 ਕਿਲੋਮੀਟਰ ਅੱਗੇ ਆਏ ਹੋਏ ਨੇ, ਰਸਤਾ ਰੋਕੇ, ਕੀ ਕਹੋਗੇ?
ਔਰ ਤਾਂ ਲੋਕ ਨਜਾਇਜ਼ ਹਰਾਸਮੈਂਟ ਹੈ ਜੀ ਗੱਡੀਆਂ ਨੂੰ।
ਹਾਂ,
ਬਿਲਕੁਲ ਨਜਾਇਜ਼ ਹਰਾਸਮੈਂਟ ਹੈ। ਜੇ ਗੱਡੀਆਂ ਨੂੰ ਚੱਲ ਟ੍ਰੈਫਿਕ ਚੱਲਦਾ ਰੱਖਣਾ।
ਕਿਹੜੀ ਜਗ੍ਹਾ ਤੁਸੀਂ ਆਏ ਹੋ?
ਮੈਂ ਮੋਗੇ ਤੋਂ ਆ ਰਿਹਾ ਜੀ।
ਕਹਿੰਦੇ ਆਮ ਇਨਸਾਨ ਆ ਜੀ ਮੁੱਖ ਮੰਤਰੀ ਕਹਿੰਦੇ।
ਉਹਦਾ ਐਮਐਲਏ ਕਹਿੰਦਾ ਕੋਈ ਹੋਰ ਕੰਮ ਕਰ ਲਓ, ਉੱਥੋਂ ਲੰਘੇ ਸੀ ਐਮਐਲਏ ਕੋਈ ਜੈਤੋ ਤੋਂ, ਕਹਿੰਦੇ ਕੋਈ ਹੋਰ ਕੰਮ ਕਰ ਲਓ, ਕਿਹੜੇ ਕੰਮ ਲੱਗੇ ਹੋ?
ਲੋਕਾਂ ਨੇ ਬੁਲਾਇਆ, ਉਹੀ ਲੋਕ ਅੱਜ ਪਰੇਸ਼ਾਨ ਹੋ ਰਹੇ।
ਜੀ ਬਿਲਕੁਲ, ਜਿਹੜੇ ਲੋਕਾਂ ਨੇ ਬਣਾਇਆ ਉਹੀ ਲੋਕ ਪਰੇਸ਼ਾਨ ਹੋ ਰਹੇ ਨੇ। ਤੁਸੀਂ ਜਾਮ ਦੇਖ ਸਕਦੇ ਹੋ, ਉੱਥੋਂ ਜਾਮ ਇੱਥੇ ਤੱਕ ਆ ਗਿਆ, ਪਰ ਇੱਥੇ ਕੋਈ ਸਾਰ ਲੈਣ ਵਾਲਾ ਨਹੀਂ। ਕਹਿੰਦੇ 10 ਮਿੰਟ ਨੂੰ ਖੁੱਲ ਜੂਗਾ ਰਸਤਾ, 20 ਮਿੰਟ ਸਾਨੂੰ ਤਕਰੀਬਨ ਤਕਰੀਬਨ ਹੋ ਗਏ ਨੇ ਇੱਥੇ ਮਗਜ ਖਪਾਈ ਕਰਦੇ ਇਹਨਾਂ ਪਿੱਛੇ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਨਜ਼ਰ ਆ ਰਹੇ ਨੇ। ਇੱਥੇ ਸੀਐਮ ਸਾਹਿਬ ਆਏ ਨੇ ਉੱਥੇ 4.5 ਕਿਲੋਮੀਟਰ ਅੱਗੇ ਸੀਐਮ ਸਾਹਿਬ ਆਏ ਤਾਂ ਰਸਤਾ ਰੋਕਿਆ, ਕੀ ਕਹੋਗੇ?
ਭਗਵੰਤ ਮਾਨ ਸਾਹਿਬ ਆਏ ਆ।
ਹਾਂਜੀ, ਕੀ ਕਹੋਗੇ ਤੁਸੀਂ?
ਹਾਂਜੀ, ਕੋਈ ਗੱਲ ਨਹੀਂ, ਸੀਐਮ ਸਾਹਿਬ ਆਏ ਆ ਤਾਂ ਕੋਈ ਗੱਲ ਨਹੀਂ, ਨਿਕਲਣਾ ਚਾਹੀਦਾ ਹੈ, ਸਾਨੂੰ ਵੀ ਨਿਕਲਣਾ ਚਾਹੀਦਾ ਉਹਨਾਂ ਵਾਸਤੇ ਵੀ।
ਤਾਂ ਤੁਹਾਡਾ ਰਸਤਾ ਰੋਕਤਾ ਇਹਨਾਂ ਨੇ।
ਚਲੋ ਕੋਈ ਗੱਲ ਨਹੀਂ, ਹੁਣ ਕੀ ਕਹਿ ਸਕਦੇ ਆ, ਅਗਲੇ ਦੀ
ਬਹੁਤ ਬੁਰੀ ਗੱਲ ਹੈ, ਬਹੁਤ ਬੁਰੀ ਗੱਲ ਹੈ,
ਹਾਂਜੀ,
ਕੋਈ ਮੰਗ ਹੋਣੀ।
ਬਹੁਤ ਬੁਰੀ ਗੱਲ ਹੈ। ਰਸਤਾ ਰੋਕਿਆ, ਟ੍ਰੈਫਿਕ ਕਿਉਂ ਰੋਕਣੀ ਚਾਹੀਦੀ?
ਨਹੀਂ ਰੋਕਣਾ ਚਾਹੀਦਾ ਰਸਤਾ।
ਸੀਐਮ ਆਇਆ ਤਾਂ ਕੀ ਹੋਇਆ?
ਹਾਂਜੀ
ਉਹ ਵੀ ਬੰਦਾ ਹੀ ਹੈ।
ਹਾਂ, ਰਸਤਾ ਨਹੀਂ ਰੋਕਣਾ ਚਾਹੀਦਾ, ਇਹ ਗਲਤ ਕੀਤਾ ਨੇ ਰਸਤਾ ਰੋਕ।
ਪਬਲਿਕ ਤਾਂ ਬਣਾਇਆ ਹੋਇਆ ਨਾ ਸੀਐਮ ਫੇਰ।
ਹਾਂਜੀ ਹਾਂ
ਅਸੀਂ ਉਹ ਬਣਾਇਆ ਸੀਐਮ, ਕਿਸੇ ਹੋਰ ਨੇ ਤਾਂ ਨਹੀਂ ਬਣਾਇਆ।
ਜੀ ਬਿਲਕੁਲ ਜੀ।
ਅਸੀਂ ਐ ਤੇ ਸੀਐਮ ਹੈਗਾ ਹੈ। ਅੱਜ ਅਸੀਂ ਨਾ ਹੁੰਦੇ ਸੀਐਮ ਕਿਵੇਂ ਹੋ ਜਾਂਦਾ?
सीएम साहब नमस्ते। हाँ जी, गलत ਕੀਤਾ, रास्ता नहीं रोकना चाहिए, है ना? सब परेशान हो रहे हैं, इसीलिए हमारी भी ये बेनती है कि जो भी रास्ता ढककर खड़े हैं इनको भी छोड़ देना चाहिए रास्ता, सारे परेशान हो रहे हैं। जय बाबे दी।
ਤਾਂ ਸਾਰੇ ਲੋਕ ਪਰੇਸ਼ਾਨ ਹੋ ਰਹੇ ਨੇ, ਇੱਥੇ ਰਸਤਾ ਰੋਕਿਆ ਗਿਆ ਕਿਉਂਕਿ AamAadmiParty ਦਾ ਮੁੱਖ ਮੰਤਰੀ ਆ ਰਿਹਾ ਇੱਥੇ ਤੇ ਸਰਦਾਰ ਗੁਰਦੇਵ ਸਿੰਘ ਲਾਪਰਾ ਕਾਂਗਰਸੀ ਆਗੂ ਇੱਥੇ ਆਏ ਹੋਏ ਨੇ, ਗੱਲਬਾਤ ਕਰਾਂਗੇ। ਐਂਬੂਲੈਂਸ ਆ ਗਈ, ਐਂਬੂਲੈਂਸ ਨੂੰ ਰਸਤਾ ਸਾਈਡ ਕਰ ਲਓ, ਸਾਈਡ। ਤਾਂ ਐਂਬੂਲੈਂਸ ਜਿਹੜੀ ਆ ਜਾਮ 'ਚ ਫਸੀ ਆ ਰਹੀ ਹੈ। ਤਾਂ ਐਂਬੂਲੈਂਸ ਜਿਹੜੀ ਹੈ ਉਹ ਜਾਮ 'ਚ ਇੱਥੇ ਫਸ ਗਈ ਹੈ। ਇੱਧਰੋਂ ਲੈ ਵੀਰੇ, ਇੱਧਰੋਂ ਲੈ। ਇੱਧਰ ਲਿਆਓ। ਤਾਂ ਐਂਬੂਲੈਂਸ ਵੀ ਦੇਖ ਸਕਦੇ ਹੋ ਜਾਮ 'ਚ ਫਸੀ ਹੈ। ਤਾਂ ਐਂਬੂਲੈਂਸ ਵੀ ਜਿਹੜੀ ਹੈ ਉਹ ਜਾਮ 'ਚ ਫਸੀ ਹੈ ਇੱਥੇ। ਤਾਂ ਐਂਬੂਲੈਂਸ ਕਰਕੇ ਕੁਝ ਗੱਡੀਆਂ ਇੱਥੋਂ ਜ਼ਰੂਰ ਲੰਘੀਆਂ ਨੇ, ਪਰ ਇਹ ਹਾਲਾਤ ਨੇ ਸਾਡੇ Punjab ਦੇ, ਇਹ ਹਾਲਾਤ ਨੇ ਸਾਡੇ ਪੋਲੀਟੀਕਲ ਲੀਡਰਾਂ ਦੇ, ਪੋਲੀਟੀਕਲ ਆਗੂਆਂ ਦੇ, ਜਿਹੜੇ ਕਹਿੰਦੇ ਸੀ ਅਸੀਂ, ਮੈਨੂੰ ਉਦੋਂ ਖੁਸ਼ੀ ਹੋਈ ਕਿ ਜਦੋਂ ਇੱਕ ਮੁੱਖ ਮੰਤਰੀ ਰਾਸ਼ਨ ਦੀ ਦੁਕਾਨ ਤੇ ਰਾਸ਼ਨ ਲੈਂਦਾ ਦਿਖੇਗਾ, ਪਰ ਅੱਜ ਲੋਕ ਆਪਣੀਆਂ ਘਰਾਂ ਤੱਕ ਜਾਣ ਤੱਕ ਮਜਬੂਰ ਹੋਏ ਪਏ ਨੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।